ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸੰਧੂ ਦਦੇਰ ਬਾਰੇ ਚੈਨਲ ਤੇ ਫਰੈਂਡ ਤੁਹਾਡਾ ਸਵਾਗਤ ਹੈ। ਫਰੈਂਡ, ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਹਾਂ ਠੀਕ ਠਾਕ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ ਫਰੈਂਡ ਅੱਜ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਾਂਗੇ ਟਿੰਡੇ। ਇਹ ਅਸੀਂ ਇੱਕ ਅਲੱਗ ਜਿਹੇ ਤਰੀਕੇ ਨਾਲ ਬਣਾਵਾਂਗੇ, ਜਿਹਦੇ ਨਾਲ ਇਹ ਜਲਦੀ ਵੀ ਬਣ ਜਾਣਗੇ ਤੇ ਆਸਾਨ ਵੀ ਬਹੁਤ ਹੈ। ਤੇ ਮੇਰੀ ਵੀਡੀਓ ਤੇ ਬਣੇ ਰਹੋ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ। ਫਰੈਂਡ, ਆ ਦੇਖਿਓ, ਇਹਨਾਂ ਨੂੰ ਅਸੀਂ ਛਿੱਲ ਕੇ, ਧੋ ਕੇ ਤੇ ਆ ਕੱਟ ਲਗਾ ਲਏ ਨੇ ਚਾਰ। ਪਿਆਜ਼ ਵੀ ਇਸ ਤਰ੍ਹਾਂ ਆਪਾਂ ਥੋੜੇ ਜਿਹੇ ਨਾਲ ਪਾਵਾਂਗੇ, ਸੱਤ ਅੱਠ ਜਾਂ ਨਾ। ਪਿਆਜ਼ ਜਦੋਂ ਅਸੀਂ ਟਿੰਡਿਆਂ ਦੇ ਨਾਲ ਬਣਾਉਂਦੇ ਤੇ ਬਹੁਤ ਸਵਾਦ ਲੱਗਦੇ ਨੇ। ਤੇ ਇੱਧਰ ਮੈਂ ਕਰ ਲਿਆ ਏ ਮਸਾਲਾ ਤਿਆਰ, ਗ੍ਰਾਈਂਡ ਕਰਨਾ ਹੈ। ਲਸਣ ਦੀਆਂ ਤੁਰੀਆਂ ਥੋੜੀਆਂ ਜਿਹੀਆਂ, ਹਰੀਆਂ ਮਿਰਚਾਂ, ਪਿਆਜ਼ ਤੇ ਇੱਕ ਟਮਾਟਰ। ਤੇ ਫਰੈਂਡ, ਤੁਹਾਨੂੰ ਮੈਂ ਜਿਹੜਾ ਅੱਜ ਤਰੀਕਾ ਦੱਸਣ ਜਾ ਰਹੀ ਹਾਂ, ਇਹਦੇ ਨਾਲ ਤੁਸੀਂ ਵੀ ਜਦੋਂ ਟਿੰਡੇ ਬਣਾਓਗੇ ਤੇ ਬਹੁਤ ਜਲਦੀ ਬਣਨਗੇ, ਆਸਾਨ ਬਣਨਗੇ। ਨਹੀਂ ਤੇ ਅਸੀਂ ਇੱਕ ਇੱਕ ਟਿੰਡਾ ਪਹਿਲਾਂ ਕੂੰਡੇ ਡੰਡੇ 'ਚ ਮਸਾਲਾ ਕੁੱਟਣਾ, ਫਿਰ ਅਸੀਂ ਭਰਨੇ, ਤੇ ਉਹ ਸਾਨੂੰ ਲੱਗਦੇ ਸੀ ਔਖੇ। ਇਹ ਤਰੀਕਾ ਮੇਰਾ ਦੇਖਿਓ ਹੁਣ। ਪਹਿਲਾਂ ਅਸੀਂ ਪਿਆਜ਼ ਨੂੰ ਕਰਾਂਗੇ ਗ੍ਰਾਈਂਡ। ਇਹ ਨਾ ਅਸੀਂ ਮਿਕਸੀ 'ਚ ਨਹੀਂ ਗ੍ਰਾਈਂਡ ਕਰਨਾ, ਮਿਕਸੀ 'ਚ ਜ਼ਿਆਦਾ ਹੀ ਤੁਸੀਂ ਤੁਹਾਨੂੰ ਵੀ ਪਤਾ ਮਸਾਲਾ ਚੀਕਣਾ ਜਿਹਾ ਹੋ ਜਾਂਦਾ ਹੈ। ਤੇ ਇਹ ਅਸੀਂ ਕਰਾਂਗੇ ਗ੍ਰਾਈਂਡਰ ਮਸ਼ੀਨ ਨਾਲ, ਦੇਸੀ, ਬਿਲਕੁਲ ਦੇਸੀ ਤਰੀਕੇ ਨਾਲ ਕਰਾਂਗੇ ਗ੍ਰਾਈਂਡ। ਦੇਖਿਓ, ਇਹ ਕੂੰਡੇ ਡੰਡੇ ਵਾਲਾ ਹਿਸਾਬ ਹੋ ਜਾਣਾ। ਇਹਦੇ 'ਚ ਅਸੀਂ ਪਾ ਦਾਂਗੇ ਪਿਆਜ਼, ਹਰੀਆਂ ਮਿਰਚਾਂ। ਠੀਕ ਹੈ ਫਿਰ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਗ੍ਰਾਈਂਡ ਕਰਕੇ। ਇਹਦੇ 'ਚ ਅਸੀਂ ਪਿਆਜ਼ ਪਾ ਲਏ ਆ ਜਿਹੜੇ ਗ੍ਰਾਈਂਡ ਕਰਨੇ ਆ, ਥੋੜਾ ਜਿਹਾ ਵਿੱਚ ਪਾ ਲਾਂਗੇ ਪਾਣੀ। ਤੇ ਹੁਣ ਅਸੀਂ ਇਹਦੇ ਨਾਲ ਕਰਾਂਗੇ ਗ੍ਰਾਈਂਡ, ਇਹਦੀ ਮਸ਼ੀਨ ਲਾਣੇ ਆ। ਆ ਦੇਖਿਓ ਫਰੈਂਡ, ਮਸਾਲਾ ਸਾਡਾ ਹੋ ਚੁੱਕਿਆ ਗ੍ਰਾਈਂਡ। ਇਸ ਤਰ੍ਹਾਂ ਦਾ ਹੀ ਕਰਨਾ, ਜ਼ਿਆਦਾ ਬਰੀਕ ਨਹੀਂ ਕਰਨਾ। ਜੇ ਅਸੀਂ ਮਿਕਸੀ 'ਚ ਕਰਦੇ ਤੇ ਜ਼ਿਆਦਾ ਬਰੀਕ ਹੋ ਜਾਣਾ ਸੀ। ਆ ਦੇਖ ਸਕਦੇ ਜੀ। ਤੇ ਤੇਲ ਗਰਮ ਹੁੰਦਾ ਹੈ ਤੇ ਇਹਦੇ 'ਚ ਪਹਿਲਾਂ ਅਸੀਂ ਪਾਵਾਂਗੇ ਸਾਬਤ ਮਸਾਲਾ। ਟਮਾਟਰ ਬਰੀਕ ਬਰੀਕ ਕੱਟ ਕੇ ਬਾਅਦ ਚ ਪਾਵਾਂਗੇ। ਤੇਲ ਸਾਡਾ ਹੋ ਗਿਆ ਗਰਮ, ਇਹਦੇ ਵਿੱਚ ਪਾਵਾਂਗੇ ਇੰਨਾ ਕੁ ਅਸੀਂ ਸਾਬਤ ਮਸਾਲਾ। ਹੁਣ ਪਾਵਾਂਗੇ ਅਸੀਂ ਜਿਹੜੇ ਆ ਗ੍ਰਾਈਂਡ ਕੀਤੇ ਹੋਏ ਪਿਆਜ਼ ਹੈ।
ਫਰੈਂਡ, ਇਹਦੇ 'ਚ ਅਸੀਂ ਸਾਰੇ ਮਸਾਲੇ ਪਾ ਦਿੱਤੇ ਨੇ। ਹੁਣ ਇਹਨੂੰ ਅਸੀਂ ਭੁੰਨਾਂਗੇ ਓਨਾ ਚਿਕਰ ਜਿੰਨਾ ਤੀਕਰ ਸਾਡਾ ਮਸਾਲਾ ਤੇਲ ਨਹੀਂ ਛੱਡ ਦਿੰਦਾ। ਥੋੜ੍ਹਾ ਜਿਹਾ ਨਾਲ ਅਸੀਂ ਪਾਣੀ ਪਾਵਾਂਗੇ ਤਾਂ ਕਿ ਮਸਾਲਾ ਵਧੀਆ ਭੁੰਨ ਜੇ ਅਤੇ ਪਾਣੀ ਨਾ ਲੱਗੇ। ਪਾਣੀ ਅਸੀਂ ਤਾਂ ਪਾਉਂਦੇ ਹਾਂ ਕਿਉਂਕਿ ਤੇਲ ਦੀ ਵਰਤੋਂ ਅਸੀਂ ਥੋੜ੍ਹੀ ਕੀਤੀ ਹੈ ਅਤੇ ਪਾਣੀ ਪਾ ਪਾ ਕੇ ਇਹਨੂੰ ਬਹੁਤ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ।
ਇਹਨੂੰ ਇੱਕ ਵਾਰੀ ਅਸੀਂ ਮਸਾਲੇ ਨੂੰ ਫਿਰ ਹਿਲਾਵਾਂਗੇ। ਇਹਦੇ ਵਿੱਚ ਬਾਅਦ ਚੋਂ ਅਸੀਂ ਪਾਵਾਂਗੇ ਟਮਾਟਰ। ਟਮਾਟਰ ਵੀ ਅਸੀਂ ਗ੍ਰੈਂਡ ਕਰ ਲਏ ਸੀ। ਤੁਸੀਂ ਛੋਟੇ ਛੋਟੇ ਵੀ ਕੱਟ ਸਕਦੇ ਜੇ ਤੇ ਭਾਵੇਂ ਤੁਸੀਂ ਗ੍ਰੈਂਡ ਕਰ ਲਓ। ਹੁਣ ਪਾਵਾਂਗੇ ਅਸੀਂ ਇਹਦੇ ਵਿੱਚ ਹਲਦੀ, ਦੇਗੀ ਮਿਰਚ, ਨਮਕ। ਨਮਕ ਅਸੀਂ ਪਹਿਲਾਂ ਥੋੜ੍ਹਾ ਪਾਵਾਂਗੇ, ਫਿਰ ਟਮਾਟਰ ਪਾ ਕੇ ਅਸੀਂ ਨਮਕ ਪਾਵਾਂਗੇ। ਨਾਲ ਅਸੀਂ ਪਾਵਾਂਗੇ ਗਰਮ ਮਸਾਲਾ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਹਿਲਾਵਾਂਗੇ, ਤੜਕੇ ਨੂੰ ਅਸੀਂ ਭੁੰਨ ਲਾਂਗੇ। ਫਰੈਂਡ, ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਆਸਾਨ ਤੇ ਬਹੁਤ ਸਵਾਦ ਬਣਦੇ ਨੇ। ਕਿ ਜਾਂ ਅਸੀਂ ਇੱਕ ਟਿੰਡਾ ਲੈਣਾ, ਉਹਨੂੰ ਅਸੀਂ ਪਹਿਲਾਂ ਭਰਨਾ ਹੈ, ਫਿਰ ਉਹਦੇ 'ਚੋਂ ਮਸਾਲਾ ਬਾਹਰ ਨਿਕਲ ਜਾਂਦਾ। ਇੱਧਰ ਫਰੈਂਡ, ਤੁਹਾਨੂੰ ਮੈਂ ਦਿਖਾਨੀ ਪਈ ਹਾਂ ਟਿੰਡੇ ਤੇ ਪਿਆਜ਼। ਮਸਾਲਾ ਅਸੀਂ ਨਾ ਭੁੰਨਦੇ ਰਵਾਂਗੇ ਜਦ ਤੱਕ ਮਸਾਲਾ ਸਾਡਾ ਐਨ ਇਕੱਠਾ ਨਹੀਂ ਹੋ ਜਾਂਦਾ ਤੇ ਮਸਾਲਾ ਆਪਦਾ ਤੇਲ ਨਹੀਂ ਛੱਡ ਦਿੰਦਾ। ਹੁਣ ਇਹਦੇ ਵਿੱਚ ਅਸੀਂ ਪਾ ਦਿੱਤੇ ਨੇ ਟਮਾਟਰ। ਥੋੜ੍ਹਾ ਜਿਹਾ ਨਾਲ ਪਾ ਦਾਂਗੇ ਅਸੀਂ ਪਾਣੀ। ਬਸ ਹੁਣ ਭੁੱਜ ਚੱਲਾ ਏ, ਤੁਹਾਨੂੰ ਦਿਖਾਨੀ ਪਈ, ਬਹੁਤ ਰੀਝ ਨਾਲ ਮਸਾਲਾ ਭੁੰਨਿਆ ਸੀ। ਇਹ ਵਿਧੀ ਨਾਲ ਫਰੈਂਡ ਤੁਸੀਂ ਸਬਜ਼ੀ ਬਣਾਇਓ, ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ। ਹੁਣ ਨਾ ਪਹਿਲਾਂ ਮੈਂ ਕੀ ਕੀਤਾ, ਮੈਂ ਕਿਹਾ ਚੱਲ ਜਿਹੜੇ ਦੋ ਚਾਰ ਵੱਡੇ ਵੱਡੇ ਟਿੰਡੇ ਨਾ, ਉਹ ਭਰ ਕੇ ਤੇ ਤੜਕੇ 'ਚ ਸੁੱਟ ਦਾਂਗੇ। ਫਿਰ ਦੋ ਚਾਰ ਹੀ ਜ਼ਿਆਦਾ ਛੋਟੇ ਸੀ, ਤੇ ਜੇ ਜ਼ਿਆਦਾ ਤਾਜ਼ੇ ਹੁੰਦੇ ਸਭ ਜਲਦੀ ਬਣ ਜਾਂਦੇ ਨੇ। ਇਹ ਥੋੜ੍ਹੇ ਜਿਹੇ ਨਾ ਇੱਕ ਦਿਨ ਪਹਿਲਾਂ ਸੀ ਤੇ ਥੋੜ੍ਹੇ ਜਿਹੇ ਟਾਈਮ ਲੱਗਾ ਤੇ ਪਰ ਬਹੁਤ ਜ਼ਿਆਦਾ ਸਵਾਦ ਬਣੇ ਸੀ। ਫਿਰ ਮੈਂ ਇਹਨਾਂ ਸਾਰਿਆਂ ਨੂੰ ਵੈਸੇ ਹੀ ਤੜਕੇ 'ਚ ਸੁੱਟ ਦਿੱਤਾ ਤੇ ਹੁਣ ਇਹਨੂੰ ਮੈਂ ਰਲਾ ਕੇ ਚੰਗੀ ਤਰ੍ਹਾਂ ਮਸਾਲਾ ਟਿੰਡਿਆਂ ਤੇ ਪਿਆਜ਼ ਨਾਲ ਇਹਨੂੰ ਢੱਕ ਦਾਂਗੇ ਤੇ ਪੰਜ ਸੱਤ ਮਿੰਟ ਬਾਅਦ ਇਹਨੂੰ ਦੇਖ ਦੇਖ ਕੇ ਹਿਲਾਉਂਦੇ ਜਾਵਾਂਗੇ, ਤਾਂ ਜੋ ਸਾਨੂੰ ਪਤਾ ਲੱਗ ਜੇ ਸਾਡੀ ਸਬਜ਼ੀ ਬਣਦੀ ਪਈ ਹੈ। ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਪਾਣੀ ਤਾਂ ਕਰਕੇ ਪਾਉਣਾ ਹੈ ਕਿ ਸਬਜ਼ੀ ਸਾਡੀ ਥੱਲੇ ਨਾ ਲੱਗੇ ਕੜਾਹੀ ਦੇ। ਇਹਨੂੰ ਐਨ ਸਹੀ ਕਰਕੇ ਇੱਕਦਮ ਇਹਨੂੰ ਅਸੀਂ ਢੱਕ ਦੇਵਾਂਗੇ। ਤੇ ਗੈਸ ਅਸੀਂ ਥੋੜ੍ਹੀ ਜਿਹੀ ਫਲੇਮ ਘੱਟ ਕਰ ਦੇਵਾਂਗੇ। ਇਹਨੂੰ ਅਸੀਂ ਫਿਰ ਪੰਜ ਸੱਤ ਮਿੰਟ ਬਾਅਦ ਦੇਖਾਂਗੇ। ਹੁਣ ਇਹ ਸਬਜ਼ੀ ਨੂੰ ਪੰਜ ਸੱਤ ਮਿੰਟ ਹੋ ਗਏ ਨੇ ਇਹ ਰੱਖੀ ਨੂੰ, ਤੇ ਹੁਣ ਅਸੀਂ ਫਿਰ ਦੁਬਾਰੇ ਢੱਕਣ ਚੱਕ ਕੇ ਦੇਖਦੇ ਹਾਂ। ਹਜੇ ਫਰੈਂਡ ਨਹੀਂ ਹੋਈ ਇਹ। ਜਦੋਂ ਜਿੰਨਾ ਚਿਰ ਇਹ ਸਬਜ਼ੀ ਬਣਦੀ ਜਾਂਦੀ ਹੈ, ਇਹਦੀ ਕੁਆਂਟਿਟੀ ਘੱਟ ਹੁੰਦੀ ਜਾਂਦੀ ਹੈ। ਹਜੇ ਵੀ ਨਹੀਂ ਹੋਈ ਸਬਜ਼ੀ। ਇਹਨੂੰ ਫਿਰ ਅਸੀਂ ਹਿਲਾ ਕੇ ਇਹਦੇ ਪਾਸੇ ਜਿਹੜੇ ਟਿੰਡੇ ਆਪਣੇ ਥੋੜ੍ਹੇ ਜਿਹੇ ਹੋ ਗਏ ਨੇ, ਉਹਨੂੰ ਉੱਪਰ ਥੱਲੇ ਕਰਕੇ ਅਸੀਂ ਫਿਰ ਇਹ ਢੱਕ ਦਾਂਗੇ। ਫਰੈਂਡ ਦੇਖਿਓ, ਸਬਜ਼ੀ ਬਹੁਤ ਸੋਹਣੀ ਰਿੱਝਦੀ ਪਈ ਹੈ।
ਇਹਨੂੰ ਨਾ ਪੰਜ ਸੱਤ ਮਿੰਟ ਬਾਅਦ ਦੇ ਦੇ ਕੇ ਹਿਲਾਉਂਦੇ ਜ਼ਰੂਰ ਜਾਇਓ। ਜੇ ਇਸ ਇਸ ਨੂੰ ਅਸੀਂ ਹਿਲਾਵਾਂਗੇ ਨਾ, ਤੇ ਸਾਨੂੰ ਇਹ ਨਾ ਹੋਵੇ ਕਿ ਸਾਡੀ ਸਬਜ਼ੀ ਥੱਲੇ ਲੱਗ ਜੇ। ਪਲੀਜ਼ ਫਰੈਂਡ, ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਫਰੈਂਡ, ਫਿਰ ਦਿਖਾ ਰਹੀ ਹਾਂ, ਸਬਜ਼ੀ ਸਾਡੀ ਇੱਕਦਮ ਬਹੁਤ ਵਧੀਆ ਬਣ ਚੁੱਕੀ ਹੈ, ਬਹੁਤ ਸਵਾਦ ਵੀ ਬਣੀ ਸੀ। ਤੇ ਆਹ ਦੇਖ ਲਓ ਫਰੈਂਡ, ਮਸਾਲਾ ਦੇਖ ਲਓ ਫਰੈਂਡ, ਆਪਣੇ ਆਪ ਸਾਰੇ ਟਿੰਡਿਆਂ 'ਚ ਰਚ ਚੁੱਕਾ ਹੈ। ਉਹ ਤੇ ਬਣਾਉਣੇ ਟਿੰਡੇ ਬਹੁਤ ਵੱਡਾ ਡਿਫੀਕਲਟ ਲੱਗਦਾ ਸੀ। ਪਹਿਲਾਂ ਕੁੰਡੇ ਡੰਡੇ ਮਸਾਲਾ ਕੁੱਟਦੇ ਸੀ, ਫਿਰ ਉਹਨੂੰ ਇੱਕ ਕਰਕੇ ਭਰਦੇ ਸੀ, ਉਹ ਮਸਾਲਾ ਸਾਡਾ ਬਾਹਰ ਨਿਕਲ ਜਾਂਦਾ ਸੀ। ਇਹ ਤੇ ਮੈਂ ਚਾਰ ਪੰਜ ਸਾਲ ਤੋਂ ਇਹੋ ਹੀ ਰੈਸਪੀ ਵਰਤ ਰਹੀ ਹਾਂ ਅਤੇ ਇਹਦੇ ਨਾਲ ਮੇਰੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਪਿਆਜ਼ ਦੇਖਦੀ ਪਈ, ਸਬਜ਼ੀ ਦੇਖਦੀ ਪਈ ਸੀ, ਹੋ ਗਏ ਐਨ ਵਧੀਆ। ਠੀਕ ਹੈ ਫਰੈਂਡ, ਇਹ ਸਾਡਾ ਚੈਨਲ ਫਰੈਂਡ ਫੈਮਿਲੀ ਵੀਡੀਓ ਨਾਲ ਅਸੀਂ ਬਣਾਉਂਦੇ ਹਾਂ। ਜੇ ਤੁਹਾਨੂੰ ਇਹ ਵਧੀਆ ਲੱਗਦਾ ਹੈ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸ ਤਰ੍ਹਾਂ ਦੀ ਵੀਡੀਓ ਨਾਲ ਤੁਹਾਨੂੰ ਅਸੀਂ ਮਿਲਦੇ ਰਵਾਂਗੇ। ਚਲੋ ਠੀਕ ਹੈ ਫਰੈਂਡ, ਬਾਏ ਬਾਏ, ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਨਾਲ। ਸਾਡੇ ਚੈਨਲ ਤੇ ਫਰੈਂਡ ਬਣੇ ਰਹੋ। ਬਾਏ ਬਾਏ, ਵਾਹਿਗੁਰੂ ਤੁਹਾਡਾ ਭਲਾ।